ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜੀ ਖੁਸ਼ੀ ਦੀ ਨਿਊਜ਼ ਆ ਅਹ ਦੋਹਾਂ ਦੇਸ਼ਾਂ ਦੇ ਲਈ। ਜਿਹੜੀ ਭਾਰਤ ਪਾਕਿਸਤਾਨ ਦੀ ਜੰਗ ਲੱਗੀ ਸੀ, ਉਹ ਅੱਜ ਅਹ, ਰੁਕ ਗਈ ਆ। ਦੋਨੇ ਦੇਸ਼ ਸੀਸ ਫਾਇਰ ਕਰਨ ਦੇ ਲਈ ਰਾਜੀ ਹੋ ਗਏ ਆ ਕਿ ਹੁਣ ਜਿਹੜਾ ਆਮ ਜਨਤਾ ਦੇ ਮਨਾਂ 'ਚ ਡਰ ਵਾ ਬਸ ਗਿਆ, ਜੰਗ ਹੋਈ ਜੰਗ, ਉਹ ਕੱਢ ਦਿਓ। ਤੇ ਵਾਹਿਗੁਰੂ ਦਾ, ਉਸ ਪ੍ਰਮਾਤਮਾ ਦਾ, ਜਿਹਨੂੰ ਵੀ ਤੁਸੀਂ ਮੰਨਦੇ ਆ, ਉਹਦਾ ਅੱਜ ਲੱਖ ਲੱਖ ਸ਼ੁਕਰਗੁਜ਼ਾਰ ਕਰੋ। ਸਾਰੇ ਸਿਮਰਨ ਕਰੋ ਕਿ ਪ੍ਰਮਾਤਮਾ ਦਾ ਕੋਟਨ ਕੋਟ ਧੰਨਵਾਦ ਕਰੋ ਕਿ ਜਿਹੜੇ ਮਾਵਾਂ ਦੇ ਪੁੱਤ ਸ਼ਹੀਦ ਹੋ- ਹੋਣ ਜਾ ਰਹੇ ਸੀ, ਉਹ ਬਚ ਗਏ। ਜਿਹੜੇ ਬੱਚੇ ਯਤੀਮ ਹੋਣ ਜਾ ਰਹੇ, ਉਹ ਵੀ ਬਚ ਗਏ। ਕਿ ਵਾਹਿਗੁਰੂ ਦੀ ਬੜੀ ਕਿਰਪਾ ਹੋਈ, ਦਇਆ ਹੋਈ ਆ, ਸੀਸ ਫਾਇਰ ਹੋ ਗਿਆ, ਜੰਗ ਰੁਕ ਗਿਆ। ਇਹ ਮੈਂ ਤਾਂ ਇਹੀ ਕਹੂੰਗਾ, ਦੋਵੇਂ ਦੇਸ਼ ਵਧਾਈ ਦੇ ਪਾਤਰ ਆ ਕਿ ਇਹਨੀ ਇਹ ਅਕਲ ਦੀ ਗੱਲ ਕੀਤੀ ਆ ਕਿ ਗੁਰੂ ਮਹਾਰਾਜ ਜੰਗ ਤੋਂ ਦੂਰੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।